ਟੱਬਰ ਉਡਾ ਦੂੰਗਾ। ਇਹ ਜੋ ਕੁੜੀ ਨੂੰ ਤੰਗ ਕਰਨਾ ਲਿਆ ਇਹਨਾਂ ਨੇ। ਜਾ ਜਿੱਥੇ ਐਪਲੀਕੇਸ਼ਨ ਦੇਣੀ ਦੇ ਦੇਈਂ।
ਬਾਬਾ ਜੀ, ਅਸੀਂ ਤਾਂ ਕਿਤੇ
ਠੀਕ ਹੈ ਨਾ? ਤੈਨੂੰ ਇੱਕ ਵਾਰੀ ਦੱਸਤਾ ਤੁਹਾਨੂੰ। ਕੁੜੀ ਵਿਆਹੀ ਵਸਾਉਣ ਵਾਸਤੇ ਵਿਆਹੀ ਆ, ਬੰਦਿਆਂ ਵਾਂਗੂ ਵਸਾਓ ਕੁੜੀ। ਆ ਟੱਬਰ ਉਡਾ ਦੇਗਾ ਤੁਹਾਡਾ। ਠੀਕ ਹੈ ਨਾ? ਹੁਣ ਤੁਸੀਂ ਸਹੁੰਆਂ ਦੋਗੇ, ਜਿੱਦਣ ਤੁਸੀਂ ਰਿਸ਼ਤਾ ਕੀਤਾ ਸੀ, ਉਦੋਂ ਸਹੁੰ ਖਾ ਕੇ ਕੀਤਾ ਸੀ? ਹੈਂ? ਉਦੋਂ ਸਹੁੰ ਪਾਈ ਸੀ? ਕੁੜੀ ਨੇ ਤੁਹਾਨੂੰ ਪੀਆਰ ਕਰਾਤਾ, ਤੁਹਾਡੇ ਮੁੰਡੇ ਨੂੰ ਸਾਰੇ ਕੁਝ ਕਰਾਤਾ, ਤੁਸੀਂ ਬੰਦਿਆਂ ਵਾਲੀ ਗੱਲ ਤੇ ਨਹੀਂ ਆਉਂਦੇ ਓਏ।
ਗਾਲਾਂ ਦੇਈ ਜਾਂਦਾ।
ਹੈਂ? ਗਾਲਾਂ ਮੈਂ ਕੱਢਦਾ ਗਾਲਾਂ? ਚੱਲ, ਜਿਹੜਾ ਜਿਹਦੀ ਧੀ ਦੁਖੀ ਗਾਲਾਂ ਕੱਢੂਗਾ ਹੀ।
ਜਿਹਨੇ ਧੀ ਵਿਆਹੀ ਆ, ਉਹ ਬੋਲੂਗਾ ਨਹੀਂ?
ਜਿਹੜਾ ਘਰ ਦਾ ਗੁਰਦੁਆਰੇ ਜੋ ਰਹਿਣ ਡਿਆ ਤੇ ਉਹ ਗਾਲਾਂ ਨਾ ਕੱਢੇ, ਤੈਨੂੰ ਫੁੱਲ ਪਾਵੇ। ਹੈਂ?
ਅੱਛਾ, ਸ਼ਨਾਖਤ ਉਹਨਾਂ ਨੇ ਤੁਹਾਡੀ ਕਰੀ ਆ, ਹੋਰ ਕਿਸੇ ਦੀ ਨਹੀਂ ਕਰੀ ਵੀ ਆਹ 10 ਲੱਖ ਜਾਂ 12 ਲੱਖ।
ਗੱਲ ਨਹੀਂ ਬਾਤ ਨਹੀਂ, ਤੂੰ ਹਰੇਕ ਗੱਲ ਤੇ ਸਹੁੰ ਖਾ ਲਾ, ਸਹੁੰ ਖਾ ਲਾ।
ਮੈਂ ਇਹ ਗੱਲ ਕਹਿੰਦਾ ਵੀ ਅਗਰ ਸ਼ਨਾਖਤ ਹੋਈ ਹੈ।
ਸਹੁੰ ਖਾ ਲਾ, ਮੂੰਹ ਵੇਖਿਆ ਇਹਦਾ? ਇਹ ਸਾਰਾ ਸਿਆਪਾ ਇਹਦਾ।
ਇਹ ਜੋ ਤੁਸੀਂ ਬਹਿਸ ਸੁਣੀ, ਇਹ ਮਾਮਲਾ ਬਠਿੰਡਾ ਨੇੜਲੇ ਇੱਕ ਪਿੰਡ ਦਾ ਹੈ। ਅਸਲ ਦੇ ਵਿੱਚ ਨਿਊਜ਼ੀਲੈਂਡ ਵਿੱਚ ਰਹਿੰਦੀ ਇੱਕ ਲੜਕੀ ਆਪਣੇ ਸਹੁਰੇ ਘਰ ਵਸਣਾ ਚਾਹੁੰਦੀ ਹੈ, ਪਰ ਪਰਿਵਾਰ ਵਾਲੇ ਉਸ ਨੂੰ ਵਸਣ ਨਹੀਂ ਦੇਣਾ ਚਾਹੁੰਦੇ। ਇਸ ਮੁੱਦੇ ਨੂੰ ਲੈ ਕੇ ਲੜਕੇ ਦੇ ਤਾਇਆ ਅਤੇ ਪਿਤਾ ਲੜਕੀ ਦੇ ਵਿਰੋਧੀ ਨੇ। ਲੜਕਾ ਲੜਕੀ ਨਿਊਜ਼ੀਲੈਂਡ ਰਹਿੰਦੇ ਨੇ ਅਤੇ ਲੜਕੇ ਨੇ ਹੁਣ ਫਿਰ ਆਪਣਾ ਬਾਇਓਡਾਟਾ ਤਿਆਰ ਕਰਕੇ ਵਿਆਹ ਕਰਵਾਉਣ ਦੀ ਸੋਚ ਲਈ ਹੈ, ਪਰ ਨਿਹੰਗਾਂ ਨੇ ਪੰਚਾਇਤ ਕਰਕੇ ਸਹੁਰਾ ਪਰਿਵਾਰ ਨੂੰ ਧਮਕੀ ਦਿੱਤੀ ਹੈ ਕਿ ਲੜਕੀ ਨੂੰ ਵਸਾਇਆ ਜਾਵੇ, ਨਹੀਂ ਤਾਂ ਉਹ ਅੱਗੇ ਐਕਸ਼ਨ ਕਰਨਗੇ। ਪੂਰਾ ਮਾਮਲਾ ਤੁਸੀਂ ਨਿਹੰਗਾਂ ਦੀ ਜ਼ੁਬਾਨੀ ਸੁਣ ਲਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਰੇ ਤੁਸੀਂ ਜਾਣਦੇ ਹੋ, ਇਹ ਪਿੰਡ ਖਾਰੀ ਫੁੱਲੋ, ਠੀਕ ਆ ਜੀ, ਖਾਰੀ ਫੁੱਲੋ ਤੇ ਬਠਿੰਡੇ ਦੇ ਨਾਲ ਹੀ ਪੈਂਦਾ। ਮਿਸਲ ਸ਼ਹੀਦਾਂ ਤਰਨਾ ਦਲ ਪੰਜ ਹੱਥਾਂ ਦੇ ਮੁਖੀ ਸਿੰਘ ਸਾਹਿਬ ਬਾਬਾ ਪੰਜਾਬ ਸਿੰਘ ਜੀ ਸੁਲਤਾਨਵਿੰਡ ਵਾਲੇ, ਇਹਨਾਂ ਦੀ ਅਗਵਾਈ ਵਿੱਚ ਇੱਕ ਧੀ ਦਾ ਮਸਲਾ ਸਾਡੇ ਕੋਲ ਆਇਆ ਸੀ ਤੇ ਉਹਦੇ ਸਬੰਧ ਵਿੱਚ ਅਸੀਂ ਇੱਥੇ ਪੰਚਾਇਤ ਕੀਤੀ ਸੀ ਤੇ ਉਹਦੀ ਜੋ ਬਣਦੀ ਕਾਰਵਾਈ ਆ, ਉਹ ਸਾਡੇ ਭਗਤ ਸਿੰਘ ਦੁਆਬੀ ਚੇਅਰਮੈਨ ਸਾਹਿਬ, ਦਾਸ ਕੁਲਜੀਤ ਸਿੰਘ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ, ਉਹਦੀ ਜੋ ਕਾਰਵਾਈ ਸੀ ਸਾਰੀ ਪੰਚਾਇਤ ਨੇ ਸਾਈਨ ਕਰਕੇ ਤੇ ਅਸੀਂ ਸਰਪੰਚ ਸਾਹਿਬ ਦੇ ਹੈਂਡਓਵਰ ਕਰ ਰਹੇ ਹਾਂ ਤੇ ਇਹ ਮੀਡੀਆ ਨੂੰ ਜਿਹੜੀ ਆ ਦਿੱਤੀ ਜਾਊਗੀ ਕਾਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਲਾ ਥੋੜ੍ਹਾ ਜਿਹਾ ਅਪਡੇਟ ਕਰਦਾ। ਇਹ ਮਸਲਾ ਜੀ ਅੱਜ ਮਿਤੀ 22/8/2025 ਦਿਨ ਸ਼ੁੱਕਰਵਾਰ ਪਿੰਡ ਫੁੱਲੋਹੇੜੀ ਗੁਰਦੁਆਰਾ ਸਾਹਿਬ ਵਿਖੇ ਪੰਚਾਇਤ ਹੋਈ ਹੈ ਜੀ। ਪੰਚਾਇਤ ਜਿਹੜੀ ਹੈ ਉਹ ਬਰਖਲਾਫ ਦਾਦਾ ਜਗਜੀਤ ਸਿੰਘ, ਲੜਕਾ ਜਿਹੜਾ ਹੈਗਾ, ਲੜਕੇ ਦਾ ਨਾਮ ਇੱਥੇ ਮੈਂਸ਼ਨਡ ਨਹੀਂ ਹੈਗਾ, ਲੜਕਾ ਅਵਤਾਰ ਸਿੰਘ, ਦਾਦਾ ਜਗਜੀਤ ਸਿੰਘ ਤੇ ਤਾਇਆ ਅਜੈਬ ਸਿੰਘ, ਚਾਚਾ ਇਕਬਾਲ ਸਿੰਘ, ਇਹਨਾਂ ਦੇ ਬਰਖਲਾਫ ਜਿਹੜੀ ਪੰਚਾਇਤ ਹੋਈ ਹੈ ਤੇ ਪੰਚਾਇਤ ਦੇ ਵਿੱਚ ਲੜਕੀ ਪੱਖ ਤੋਂ ਕਰਮਜੀਤ ਸਿੰਘ, ਹਰਜਿੰਦਰ ਸਿੰਘ, ਬਿੰਦਰ ਸਿੰਘ,
ਜੋ ਜਸਕੌਰ ਸਿੰਘ ਦੀ ਬੇਟੀ ਆ,
ਜਸਕੌਰ ਸਿੰਘ ਦੀ ਬੇਟੀ ਹੈਗੀ ਆ ਜੀ। ਇਹ ਬੇਟੀ ਜਿਹੜੀ ਹੈਗੀ ਆ, ਇਹ ਪਿਛਲੇ 5 ਸਾਲ ਤੋਂ ਨਿਊਜ਼ੀਲੈਂਡ 'ਚ ਹੈਗਾ। ਲੜਕਾ ਪਰਿਵਾਰ ਜਿਹੜਾ ਹੈ ਔਰ ਲੜਕਾ ਬੱਚੀ ਨੂੰ ਬਹੁਤ ਜ਼ਿਆਦਾ ਉੱਥੇ ਤੰਗ ਪਰੇਸ਼ਾਨ ਕਰ ਰਿਹਾ ਸੀ, ਜਿਸ ਦੇ ਕਰਕੇ ਅੱਜ ਇਹ ਪੰਚਾਇਤ ਇੱਥੇ ਕੀਤੀ ਗਈ ਸੀ, ਜਿਸ ਪੰਚਾਇਤ ਚੋਂ ਲੜਕਾ ਪਰਿਵਾਰ ਜਿਹੜਾ ਹੈਗਾ ਉਹ ਪੰਚਾਇਤ ਛੱਡ ਕੇ ਭਗੌੜਾ ਹੋ ਗਿਆ, ਜਿਸ ਦੇ ਲਈ ਅਸੀਂ ਇਤਲਾਹ ਕਰ ਰਹੇ ਹਾਂ ਪੰਚਾਇਤ ਨੂੰ ਕਿ ਲੜਕੀ ਨੇ ਫੋਨ ਤੇ ਪੰਚਾਇਤ ਨੂੰ ਇਨਫੋਰਮ ਕੀਤਾ ਆ ਕਿ ਲੜਕੀ ਵਸਣਾ ਚਾਹੁੰਦੀ ਆ, ਲੜਕੀ ਆਪਣਾ ਨਿਊਜ਼ੀਲੈਂਡ ਤੋਂ ਛੱਡ ਕੇ, ਨਿਊਜ਼ੀਲੈਂਡ ਤੋਂ ਵਾਪਸ ਆ ਕੇ, ਨਿਊਜ਼ੀਲੈਂਡ ਛੱਡ ਕੇ ਨਹੀਂ, ਨਿਊਜ਼ੀਲੈਂਡ ਤੋਂ ਆ ਕੇ ਆਪਣੇ ਹੀ ਜਿਹੜਾ ਸੰਵਿਧਾਨਕ ਅਧਿਕਾਰ ਹੈਗਾ ਘਰ 'ਚ ਰਹਿਣਾ, ਉਹ ਆਪਣੇ ਘਰ ਰਹਿਣਾ ਚਾਹੁੰਦੀ ਆ ਤੇ ਆਪਣੇ ਗੁਜ਼ਾਰੇ ਭੱਤੇ ਦੇ ਲਈ ਉਹ ਆਪਣੀ ਜ਼ਮੀਨ ਵਾਹੁਣਾ ਚਾਹੁੰਦੀ ਆ। ਇਸ ਦੀ ਇਤਲਾਹ ਲਿਖਤੀ ਰੂਪ ਦੇ ਵਿੱਚ ਮੋਹਤਬਰ ਸੱਜਣਾਂ ਦੇ ਸਾਈਨਾਂ ਦੇ ਨਾਲ ਅਸੀਂ ਪੰਚਾਇਤ ਨੂੰ ਹੈਂਡਓਵਰ ਕਰ ਦਿੱਤੀ ਹੈ ਜੀ।
ਇੱਕ ਬੇਨਤੀ ਇੱਥੇ ਹੋਰ ਆ ਵੀ ਇਹ ਲੜਕੀ ਨਾਲ ਬਹੁਤ ਵੱਡਾ ਫਰਾਡ ਹੋਇਆ। ਇਹ ਜੋ ਇਹ ਤੁਸੀਂ ਪਰਿਵਾਰ ਸੁਣਿਆ, ਸਾਰਾ ਖਰਚਾ ਲੜਕੀ ਵਾਲਿਆਂ ਨੇ ਕੀਤਾ, ਜੋ ਕੁਝ ਵੀ ਆ ਨਾ, ਤੇ ਜਿਹੜਾ ਲੜਕਾ ਕੁੜੀ ਨੂੰ ਉੱਥੇ ਨਿਊਜ਼ੀਲੈਂਡ ਪਰੇਸ਼ਾਨ ਕਰਦਾ, ਠੀਕ ਆ, ਲੜਕੀ ਉੱਥੇ ਨਿਊਜ਼ੀਲੈਂਡ ਵੀ ਰਹਿਣਾ ਚਾਹੁੰਦੀ ਆ, ਪਰ ਉਹ ਹੱਦੋਂ ਵੱਧ ਆਪਣੀਆਂ ਹੱਦਾਂ ਟੱਪੀ ਜਾ ਰਿਹਾ। ਇਸ ਕਰਕੇ ਅਸੀਂ ਪੰਚਾਇਤ ਨੂੰ ਇਤਲਾਹ ਕਰ ਚੱਲੇ ਆ। ਬਾਕੀ ਜੋ ਸਾਡੇ
ਕੋਈ ਅਫਸਰ ਸਾਹਿਬਾਨ ਹੈਗੇ ਨੇ, ਮੈਂ ਉਹਨਾਂ ਅਫਸਰ ਸਾਹਿਬਾਨ ਨੂੰ ਵੀ ਕਹਿ ਦਵਾਂ, ਪਿਛਲੇ ਲੰਬੇ ਸਮੇਂ ਤੋਂ ਲੜਕੀ ਜਿਹੜੀ ਹੈਗੀ ਆ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਅਲੱਗ-ਅਲੱਗ ਕੰਪਲੇਂਟਸ ਉਹਨੇ ਦਿੱਤੀ ਆ। ਕੁਝ ਅਫਸਰ ਸਾਹਿਬਾਨ ਨੇ ਜਿਨ੍ਹਾਂ ਦੀ ਪਹੁੰਚ ਦੇ ਕਰਕੇ ਇਸ ਲੜਕੀ ਦੀ ਸੁਣਵਾਈ ਨਹੀਂ ਹੋ ਰਹੀ। ਅੱਜ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ ਤੋਂ ਚੇਅਰਮੈਨ ਸਾਹਿਬ ਤੇ ਮਿਸਲ ਪੰਜ ਹੱਥਾ
ਬਾਬਾ ਪੰਜਾਬ ਸਿੰਘ।
ਬਾਬਾ ਪੰਜਾਬ ਸਿੰਘ, ਮਿਸਲ ਬਾਬਾ ਨਿਧਾਨ ਸਿੰਘ ਪੰਜ ਹੱਥਾ ਤੋਂ ਅੱਜ ਦਲ ਪੰਥ ਹਾਜ਼ਰ ਹੋਇਆ। ਲੜਕੀ ਨੂੰ ਅਸੀਂ ਗੋਦ ਲੈ ਰਹੇ ਹਾਂ ਤੇ ਲੜਕੀ ਦੇ ਨਾਲ ਅਸੀਂ ਖੜੇ ਹਾਂ ਔਰ ਕਾਨੂੰਨੀ ਕਾਰਵਾਈ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਇਸ ਤੋਂ ਅਗਲੀ, ਉਹ ਅਸੀਂ ਕਰਾਂਗੇ। ਤੇ ਇਹ ਅਫਸਰ ਸਾਹਿਬਾਨ ਨੂੰ ਬੇਨਤੀ ਆ ਜੀ, ਤੁਸੀਂ ਆਪਣੀ ਨੌਕਰੀ ਕਰੋ।
ਕਰਦੇ ਆ,
ਤੁਸੀਂ ਆਪਣੀ ਨੌਕਰੀ ਕਰੋ, ਕਿਸੇ ਧੀ ਭੈਣ ਦੇ ਮਸਲੇ ਦੇ ਵਿੱਚ ਕਿਸੇ ਧੀ ਭੈਣ ਨੂੰ ਪਰੇਸ਼ਾਨ ਨਾ ਕਰੋ, ਕਿਉਂਕਿ ਫਿਰ ਕੋਰਟ ਕਚਹਿਰੀਆਂ ਦੇ ਵਿੱਚ ਬੜਾ ਔਖਾ ਹੋਵੋਗੇ, ਜੋ ਵੀ ਅਫਸਰ ਸਾਹਿਬਾਨ ਹੈਗੇ ਹੋ। ਇਹ ਤੁਹਾਨੂੰ ਹੱਥ ਜੋੜ ਕੇ ਫਿਲਹਾਲ ਬੇਨਤੀ ਆ। ਤੇ ਅਗਲੀ ਬੇਨਤੀ ਜਿਹੜੀ ਹੈਗੀ ਆ, ਉਹ ਫਿਰ ਤੁਹਾਡੇ ਦਰਾਂ ਦੇ ਮੂਹਰੇ ਧਰਨਾ ਲਾ ਕੇ ਕਰਾਂਗੇ। ਫਿਰ ਜਦੋਂ ਦਲ ਪੰਥ ਆਊਗਾ, ਫਿਰ ਤੁਹਾਨੂੰ ਬੜਾ ਔਖਾ ਹੋਊਗਾ। ਤੇ ਅਫਸਰ ਸਾਹਿਬਾਨ ਜਿਹੜੇ ਵੀ ਤੁਸੀਂ ਹੈਗੇ ਹੋ, ਤੁਹਾਨੂੰ ਪਤਾ ਕਿਹਨੂੰ ਮੈਂ ਕਿਹਾ, ਫਿਰ ਔਖੇ ਹੋਵੋਗੇ। ਇਸ ਲਈ ਇੱਕ ਬੱਚੀ ਦਾ ਘਰ ਜੇ ਵਸਦਾ, ਉਹਨੂੰ ਵਸ ਲੈਣ ਦਿਓ, ਵਿੱਚ ਆਪਣੀ ਅਫਸਰਸ਼ਾਹੀ ਨਾ ਦਿਖਾਓ। ਇੰਨੀ ਕੁ ਬੇਨਤੀ ਪ੍ਰਵਾਨ ਕਰੋ ਜੀ। ਬਾਬਾ ਜੀ, ਕੁਝ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ, ਫਤਿਹ ਪਾਵੇ।
ਲੜਕੀ 5 ਸਾਲਾਂ ਤੋਂ ਆਪਣੇ ਪਤੀ ਨਾਲੋਂ ਵੱਖ ਰਹਿ ਰਹੀ ਹੈ ਅਤੇ ਉਸ ਦਾ ਕਹਿਣਾ ਕਿ ਉਸਨੇ ਆਪਣੇ ਪਤੀ ਦੀ ਪੀਆਰ ਵਿਦੇਸ਼ ਵਿੱਚ ਕਰਵਾ ਦਿੱਤੀ ਸੀ, ਪਰ ਹੁਣ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਤੰਗ ਕਰਦਾ ਹੈ। ਇਸ ਮਾਮਲੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇਖਦੇ ਹਾਂ ਅੱਗੇ ਕੀ ਐਕਸ਼ਨ ਕਰਦਾ ਹੈ। ਬਿਊਰੋ ਰਿਪੋਰਟ, ਡੇਲੀ ਰਾਬਤਾ ਟੀਵੀ ਅਤੇ ਰਾਬਤਾ ਪੰਜਾਬ।